Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 18 ਦਸੰਬਰ ਦਿਨ ਸੋਮਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਅੱਜ ਡੋਨਲਡ ਟਰੰਪ ਨੇ ਪ੍ਰਵਾਸੀਆਂ ਦੇ ਬਾਰੇ ਇੱਕ ਬਿਆਨ ਦਿੱਤਾ ਤੇ ਉਹ ਕਾਫੀ ਚਰਚਾ ਦੇ ਵਿੱਚ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਅਮਰੀਕਾ ਦੇ ਵਿੱਚ ਬੱਚਿਆਂ ਦੇ ਵਿੱਚ ਮੋਟਾਪਾ ਇੱਕ ਬਹੁਤ ਵੱਡੀ ਸਮੱਸਿਆ ਬਣ ਰਿਹਾ, ਇਹਦੇ ਬਾਰੇ ਗੱਲਬਾਤ ਕਰਨੀ ਆ। ਤੇ ਇੱਕ ਮਸਲਾ ਅੱਜ ਅਮਰੀਕਾ ਦੀਆਂ ਅਖਬਾਰਾਂ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਆ ਕਿ ਕੀ ਅਮਰੀਕਾ ਇਸ ਵੇਲੇ ਆਰਥਿਕ ਮੰਦਵਾੜੇ ਦੇ ਡਰ ਤੋਂ ਬਾਹਰ ਆ ਗਿਆ ਜਾਂ ਹਜੇ ਵੀ ਰਿਸੈਸ਼ਨ ਦਾ ਖਤਰਾ ਬਣਿਆ ਹੋਇਆ ਹੈ। ਨਾਰਥ ਕੈਰੋਲੀਨਾ ਦੇ ਵਿੱਚ ਇੱਕ ਨੋਰੋ ਵਾਇਰਸ ਦੇ 241 ਕੇਸ ਆਏ ਆ। ਨੋਰੋ ਵਾਇਰਸ ਕੀ ਹੈ ਤੇ ਇਹਨਾਂ ਦੇ ਨਾਲ ਕਿਹੜੇ ਰੈਸਟੋਰੈਂਟ ਦੇ ਵਿੱਚੋਂ ਇਹ ਕੇਸ ਆਇਆ, ਉਹ ਗੱਲਬਾਤ ਕਰਨੀ ਹੈ। ਤੇ ਅਮਰੀਕਾ ਦੇ ਵਿੱਚ ਸਿਨੇਗੋਗਾਂ ਉੱਪਰ ਬੰਬ ਦੇ ਜਿਹੜੇ ਹਮਲੇ ਕਰਨ ਦੀਆਂ ਧਮਕੀਆਂ ਆ ਰਹੀਆਂ, ਇਹ ਵੀ ਗੱਲਬਾਤ ਤੁਹਾਡੇ ਨਾਲ ਆਪਾਂ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਅਮਰੀਕਾ ਦੀ ਰਾਜਨੀਤੀ ਦੀ ਗੱਲਬਾਤ। ਅਮਰੀਕਾ ਦੀ ਰਾਜਨੀਤੀ ਤੁਹਾਨੂੰ ਪਤਾ ਕਿ ਅਗਲੇ ਸਾਲ ਇਲੈਕਸ਼ਨ ਆ, ਜਿਹੜੀ ਇਸ ਵਾਰੀ ਉਮੀਦਵਾਰੀ ਦੇ ਵਿੱਚ ਦੋ ਵੱਡੇ ਨਾਂ ਨੇ, ਡੈਮੋਕਰੇਟਸ ਵੱਲੋਂ ਜੋ ਬਾਈਡਨ ਤੇ ਰਿਪਬਲਿਕਨ ਵੱਲੋਂ ਜਿਹੜਾ ਵੱਡਾ ਨਾਂ ਆ ਉਹ ਡੋਨਲਡ ਟਰੰਪ ਦਾ ਆ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਬਾਵਜੂਦ ਪੂਰੀ ਦੀ ਪੂਰੀ ਟਰਮ ਬਾਹਰ ਰਹਿਣ ਦੇ ਦੁਬਾਰਾ ਫੇਰ ਚਰਚਾ ਦੇ ਵਿੱਚ ਆ ਤੇ ਸਭ ਤੋਂ ਵੱਡੇ ਉਮੀਦਵਾਰ ਵਜੋਂ ਉੱਭਰ ਰਹੇ ਆ। ਜਦੋਂ ਇਹ ਉੱਭਰ ਰਹੇ ਆ ਤਾਂ ਉਸ ਵੇਲੇ ਇਹਨਾਂ ਦੇ ਬਿਆਨ ਬਹੁਤ ਚਰਚਾ ਦੇ ਵਿੱਚ ਨੇ। ਇਹਨਾਂ ਨੇ ਸ਼ਨੀਵਾਰ ਨੂੰ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਕੋਟ ਕੀਤਾ, ਉਹਦਾ ਨਾਂ ਲੈ ਕੇ ਕਿਹਾ ਤੇ ਅਟੈਕ ਕੀਤਾ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਉੱਤੇ। ਕਿਹਾ ਉਹਨਾਂ ਨੂੰ ਇਹ ਆ ਕਿ ਜਿੱਦਾਂ ਕਿ ਵਲਾਦੀਮੀਰ ਪੁਤਿਨ ਨੇ ਕਿਹਾ, ਜਿਹੜਾ ਜੋ ਬਾਈਡਨ ਨੇ ਇਹ ਡੈਮੋਕ੍ਰੇਸੀ ਦੇ ਲਈ ਖਤਰਾ ਨੇ, ਥ੍ਰੈਟ ਟੂ ਡੈਮੋਕ੍ਰੇਸੀ। ਤੇ ਹੁਣ ਇਸ ਗੱਲਬਾਤ ਨੇ ਕਾਫੀ ਜਿਹੜੀ ਇੱਕ ਤਰੀਕੇ ਦੇ ਨਾਲ ਚਰਚਾ ਵੀ ਛੇੜ ਦਿੱਤੀ ਹੈ, ਕਿਉਂਕਿ ਡੋਨਲਡ ਟਰੰਪ ਨੂੰ ਆਮ ਤੌਰ ਤੇ ਮੰਨਿਆ ਜਾਂਦਾ ਜਿਹੜੇ ਵਾਈਟ ਸੁਪਰੀਮਿਸਟ ਸਾਈਡ ਵਾਲੀ ਪਾਸੇ ਜਿਹੜਾ ਰੌਲਾ ਜਿਹਾ ਪੈਂਦਾ ਆ ਉਸ ਕਿਸਮ ਦਾ। ਨਿਊ ਹੈਂਪਸ਼ਾਇਰ ਦੇ ਵਿੱਚ ਜਿਹੜੀ ਕੈਂਪੇਨ ਸੀਗੀ ਤੇ ਇਮੀਗ੍ਰੈਂਟਸ ਦੇ ਉੱਤੇ ਇਹਨਾਂ ਦਾ ਬਿਆਨ ਤੇ ਬਿਆਨ ਦੇ ਵਿੱਚ ਇਹ ਸ਼ਬਦ ਵਰਤਨੇ ਡੋਨਲਡ ਟਰੰਪ ਦੇ ਕਿ ਜਿਹੜੇ ਇਮੀਗ੍ਰੈਂਟਸ ਨੇ ਇਹ ਸਾਡੇ ਦੇਸ਼ ਦੇ ਖੂਨ ਨੂੰ ਜ਼ਹਿਰੀਲਾ ਕਰ ਰਹੇ ਜਾਂ ਗੰਦਾ ਕਰ ਰਹੇ ਆ, poisoning the blood of our country, ਇਹ ਸ਼ਬਦ ਡੋਨਲਡ ਟਰੰਪ ਨੇ ਵਰਤਿਆ। ਜਦੋਂ ਇਹ ਸ਼ਬਦ ਵਰਤਿਆ ਤਾਂ ਕੁਦਰਤੀ ਆ ਵੀ ਇਸ ਗੱਲ ਦੇ ਉੱਤੇ ਵਾਦ ਵਿਵਾਦ ਹੋਣਾ ਜ਼ਰੂਰੀ ਸੀ। ਜਿਹੜੇ ਉਹਨਾਂ ਨੇ ਸ਼ਬਦ ਕਹੇ ਕਿ ਜੋ ਬਾਈਡਨ ਡੈਮੋਕ੍ਰੇਸੀ ਦੇ ਲਈ ਖਤਰਾ ਆ, ਇਹ ਸੱਚਮੁੱਚ ਖਤਰਾ ਆ, ਇਹ ਉਹਨਾਂ ਨੇ ਜਿਹੜੀ ਡਰਮ ਦੇ ਵਿੱਚ ਨਿਊ ਹੈਂਪਸ਼ਾਇਰ ਦੇ ਵਿੱਚ ਰੈਲੀ ਕੀਤੀ ਆ ਉੱਥੇ ਕਹਿ ਰਹੇ ਸੀ। ਤੇ ਨਾਲ ਉਹਨਾਂ ਨੇ ਕਿਹਾ ਕਿ ਇੱਥੋਂ ਤੱਕ ਕਿ ਵਲਾਦੀਮੀਰ ਪੁਤਿਨ ਵੀ ਇਹ ਗੱਲ ਕਹਿ ਰਿਹਾ ਆ। ਤੇ ਇਹ ਹੁਣ ਜਿਸ ਕਿਸਮ ਦੀ ਜਿਹੜੀ ਗੱਲਬਾਤ ਆ ਸਾਹਮਣੇ ਆਈ ਆ। ਅਮਰੀਕਨ ਪੋਲੀਟੀਕਲ ਸਿਸਟਮ ਜਿਹੜਾ ਕਿ ਇਸ ਕਿਸਮ ਦੀ ਇਹਦੇ ਵਿੱਚ ਗੱਲਬਾਤ ਚੱਲਣੀ, ਜਿਹੜੇ ਫੋਰਨ ਲੀਡਰ ਨੇ, ਜਿਨ੍ਹਾਂ ਦੇ ਵਿੱਚ ਹੰਗੇਰੀਅਨ ਪ੍ਰਾਈਮ ਮਿਨਿਸਟਰ ਨੇ ਆਪਣੇ ਵਿਕਟਰ ਔਰਬਨ, ਤੇ ਉਹਨਾਂ ਨੂੰ ਵੀ ਟਰੰਪ ਨੇ ਜਿਹੜਾ ਪ੍ਰੇਜ਼ ਕੀਤੀ ਉਹਦੀ, ਤੇ ਨਾਰਥ ਕੋਰੀਅਨ ਜਿਹੜੇ ਲੀਡਰ ਨੇ ਕਿਮ ਜੋਂਗ ਉਨ, ਉਹਨਾਂ ਨੂੰ ਵੀ ਕਿਹਾ ਵੀ ਇਹ ਵੀ ਬਹੁਤ ਚੰਗੇ ਆ। ਹੁਣ ਇਹ ਕਿਸੇ ਨਾ ਕਿਸੇ ਤਰ੍ਹਾਂ ਗੱਲਬਾਤ ਕਿੱਧਰ ਨੂੰ ਜਾਂਦੀ ਆ ਕਿ ਇੱਕ ਪਾਸੇ ਵਲਾਦੀਮੀਰ ਪੁਤਿਨ ਦਾ ਨਾਂ ਲੈ ਕੇ ਉਹਦੀ ਕੋਟੇਸ਼ਨ ਵਰਤ ਕੇ ਵੀ ਕਿਉਂਕਿ ਉਹ ਕਹਿ ਜਾਂ ਇਹ ਕਹਿ ਵੀ ਦੇਖੋ ਜੋ ਬਾਈਡਨ ਅਮਰੀਕਾ ਦੇ ਲੋਕਤੰਤਰ ਲਈ ਖਤਰਾ ਆ, ਤੇ ਇਹ ਗੱਲ ਵਲਾਦੀਮੀਰ ਪੁਤਿਨ ਵੀ ਕਹਿ ਰਿਹਾ, ਇਹ ਡੋਨਾਲਡ ਟਰੰਪ ਦੁਆਰਾ ਕਹਿਣਾ। ਤੇ ਦੂਜੀ ਜਿਹੜੀ ਆਪਣੇ ਵਿਕਟਰ ਔਰਬਨ ਪ੍ਰਾਈਮ ਮਿਨਿਸਟਰ ਹੰਗਰੀ ਦੇ, ਉਹਨਾਂ ਨੂੰ ਤੇ ਜਿਹੜੇ ਨਾਰਥ ਕੋਰੀਆ ਦੇ ਲੀਡਰ ਨੇ ਕਿਮ ਜੋਂਗ ਉਨ, ਉਹਨਾਂ ਨੂੰ ਕਹਿਣਾ ਵੀ ਇਹ ਬਹੁਤ ਚੰਗੇ, ਵੈਰੀ ਨਾਈਸ, ਇਹ ਸ਼ਬਦ ਉਹਨਾਂ ਨੇ ਕਿਮ ਜੋਂਗ ਉਨ ਦੇ ਲਈ ਵਰਤੇ ਆ। ਇਹ ਕਮੈਂਟ ਜਿਹੜੇ ਡੋਨਾਲਡ ਟਰੰਪ ਦੇ ਆਏ ਆ, ਅਸਲ ਦੇ ਵਿੱਚ ਇਹਨਾਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਐਂਟੀ ਡੈਮੋਕ੍ਰੈਟਿਕ ਚੀਜ਼ਾਂ ਆ ਉਹਨਾਂ ਦੇ ਨਾਲ ਅਲਾਈਨ ਕਰਦੇ, ਕਿਉਂਕਿ ਡਿਕਟੇਟਰ ਨੇ ਇਹ। ਤੇ ਇੱਥੇ ਜਦੋਂ ਫੌਕਸ ਨਿਊਜ਼ ਦਾ ਟਾਊਨ ਹਾਲ ਸੀਗਾ, ਉਹਦੇ ਵਿੱਚ ਡੋਨਾਲਡ ਟਰੰਪ ਕੋਲੋਂ ਇਹ ਪੁੱਛਿਆ ਗਿਆ ਸੀ ਵੀ ਜੇ ਉਹ ਦੁਬਾਰਾ ਇਲੈਕਟ ਹੋ ਜਾਂਦੇ ਆ ਤਾਂ ਕੀ ਉਹ ਇੱਕ ਤਾਨਾਸ਼ਾਹ ਵਜੋਂ ਵਿਚਰਨਗੇ ਜਾਂ ਕੀ ਉਹ ਇੱਕ ਡਿਕਟੇਟਰ ਬਣਨਗੇ? ਇਹ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਤਾਂ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਐਕਸੈਪਟ ਫਾਰ ਡੇ 1, ਕਿ ਇੱਕ ਦਿਨ ਛੱਡ ਕੇ ਵੀ ਮੈਂ ਨਹੀਂ ਬਣਨਾ, ਤੇ ਇਹ ਵੀ ਇੱਕ ਦਿਨ ਮੈਂ ਜ਼ਰੂਰ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਫੈਡਰਲ ਤੇ ਸਟੇਟ ਚਾਰਜੇਸ ਆ ਉਹਨਾਂ ਦੇ ਉੱਤੇ ਉਹ ਵੀ ਲੱਗੇ ਆ। ਭੀੜ ਨੂੰ ਇਹਨਾਂ ਨੇ ਸੈਟਰਡੇ ਨੂੰ ਇਹ ਵੀ ਕਿਹਾ ਕਿ ਜਿਹੜੇ ਇਮੀਗ੍ਰੈਂਟਸ ਨੇ ਉਹ ਸਾਰੀ ਦੁਨੀਆ ਤੋਂ ਆ ਕੇ ਸਾਡੇ ਦੇਸ਼ ਦੇ ਵਿੱਚ ਆ ਰਹੇ ਆ, ਤੇ ਖਾਸ ਤੌਰ ਦੇ ਉੱਤੇ ਵੀ ਜਿਹੜੀ ਇੱਥੇ ਆ ਕੇ ਤੇ ਉਹ ਸਾਡੇ ਖੂਨ ਨੂੰ ਗੰਦਾ ਕਰ ਰਹੇ ਆ, ਤੇ ਜਿਹੜਾ ਉਹ ਕਹਿੰਦੇ ਸਾਡੀਆਂ ਜਿਹੜੀਆਂ ਮੈਂਟਲ ਇੰਸਟੀਟਿਊਸ਼ਨਸ ਨੇ ਉਹਨਾਂ ਨੂੰ ਇਹਨਾਂ ਨੇ ਗੰਦਾ ਕਰ ਦਿੱਤਾ, ਸਾਡੀਆਂ ਜੇਲ੍ਹਾਂ ਨੂੰ ਭਰ ਦਿੱਤਾ, ਕਿ ਸਿਰਫ ਦੁਨੀਆ ਦੇ ਸਾਰੇ ਹਿੱਸਿਆਂ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਉਹਨਾਂ ਦੇ ਕਹਿਣ ਅਨੁਸਾਰ ਕਿ ਅਫਰੀਕਾ ਤੋਂ, ਏਸ਼ੀਆ ਤੋਂ ਸਾਡਾ ਸਾਰਾ ਪ੍ਰਬੰਧ ਜਿਹੜਾ ਉਹ ਖਰਾਬ ਕਰ ਦਿੱਤਾ। ਤੇ ਇਹਨੇ ਇੱਕ ਵਾਰੀ ਫੇਰ ਕੈਂਪੇਨ ਦੇ ਵਿੱਚ ਜਿਹੜਾ ਮੈਸੇਜ ਆ ਇਸ ਕਿਸਮ ਦਾ ਚਲੇ ਗਿਆ ਲੋਕਾਂ ਦੇ ਵਿੱਚ ਕਿ ਜਿਹੜੀ ਲੈਂਗੁਏਜ ਇਹਨਾਂ ਨੇ ਖਾਸ ਕਰਕੇ ਅੱਜ, ਔਰ ਇਹਦਾ ਸੰਬੰਧ ਕਿਸੇ ਨਾ ਕਿਸੇ ਤਰ੍ਹਾਂ ਹਿਟਲਰ ਦੇ ਨਾਲ, ਜਿਹੜੇ ਨਾਜ਼ੀ ਸੀਗੇ ਜਰਮਨੀ ਦੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਜੋੜ ਕੇ ਦੇਖਿਆ ਜਾ ਰਿਹਾ ਕਿ ਉਸੇ ਤਰ੍ਹਾਂ ਦੀ ਜਿਹੜੀ ਭਾਸ਼ਾ ਆ, ਪੋਇਜ਼ਨ ਦਾ ਬਲੱਡ ਜਾਂ ਉਸ ਕਿਸਮ ਦੀ ਗੱਲ ਕਰਨੀ। ਔਰ ਅੱਜ ਜਦੋਂ ਕਿ ਇੱਥੇ ਜਿਹੜਾ ਇੰਟਰਨੈਸ਼ਨਲ ਮਾਈਗ੍ਰੈਂਟਸ ਡੇ ਮਨਾਇਆ ਜਾਂਦਾ ਹੈ 18 ਦਸੰਬਰ ਨੂੰ, ਤੇ ਉਸ ਦਿਨ ਦੇ ਨੇੜੇ ਤੇੜੇ ਜਿਹੜੀਆਂ ਇਹ ਗੱਲਾਂ ਬਾਤਾਂ ਹੋਣੀਆਂ ਕਿ ਬਾਹਰੋਂ ਆਏ ਲੋਕਾਂ ਨੇ ਦੇਸ਼ ਦੇ ਖੂਨ ਨੂੰ ਖਰਾਬ ਕਰ ਦਿੱਤਾ, ਇਹਨੇ ਕੁਦਰਤੀ ਹੈ ਕਿ ਇੱਕ ਜ਼ਿਆਦਾ ਹੋਰ ਅੱਗੇ ਬਹਿਸ ਛੇੜ ਦਿੱਤੀ ਆ।
ਦੂਜੇ ਪਾਸੇ ਇੱਥੇ ਇਹ ਵੀ ਦੇਖਣ ਵਾਲੀ ਗੱਲ ਆ ਕਿ ਜਿਹੜੇ ਡੈਮੋਕਰੈਟਸ ਦੇ ਹੈਗੇ ਨੇ ਉਮੀਦਵਾਰੀ ਦੇ ਲਈ ਲੜ ਰਹੇ ਜੋ ਬਾਈਡਨ, ਇਸ ਵੇਲੇ ਰਾਸ਼ਟਰਪਤੀ ਨੇ, ਉਹ ਇਸ ਗੱਲ ਤੋਂ ਬਹੁਤੇ ਖੁਸ਼ ਨਹੀਂ ਆ, ਕਿਉਂਕਿ ਉਹਨਾਂ ਦੇ ਪੋਲਸ ਜਿਹੜੇ ਆ, ਪੋਲ ਦੇ ਵਿੱਚ ਨੰਬਰ ਆ ਉਹ ਹੇਠਾਂ ਆ ਰਹੇ ਆ ਜਾਂ ਉਹਨਾਂ ਦੇ ਅਨੁਸਾਰ ਨਹੀਂ ਆ ਰਹੇ। ਜਿਹੜੀ ਵਾਈਟ ਹਾਊਸ ਦੀ ਇੱਕ ਟ੍ਰੈਡੀਸ਼ਨ ਆ, ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਗਏ ਆ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਕਰ ਰਹੇ ਆ ਆਪਣੀ ਕੈਂਪੇਨ ਦੇ ਵਿੱਚ ਵੀ ਜਾਂ ਆਪਣੇ ਇਸ ਚੀਜ਼ ਦੇ ਵਿੱਚ ਵੀ ਕਿ ਉਹ ਜਿਹੜੇ ਉਹਨਾਂ ਦਾ ਗਰੁੱਪ ਆ ਕਿ ਇਹ ਨੰਬਰ ਜਿਹੜੇ ਆ ਥੱਲੇ ਆ ਰਹੇ ਆ ਤੇ ਇਸ ਗੱਲ ਤੋਂ ਉਹ ਫਰਸਟ੍ਰੇਟਡ ਨੇ। ਅਪਰੂਵਲ ਰੇਟਿੰਗ ਜੋ ਬਾਈਡਨ ਦੀ ਪੋਲਸ ਦੇ ਵਿੱਚ ਇਸ ਵੇਲੇ ਦੱਸਣ ਅਨੁਸਾਰ ਥੱਲੇ ਆ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਉਹਨਾਂ ਦੇ ਡੋਨਲਡ ਟਰੰਪ ਨੇ, ਉਹਨਾਂ ਦੇ ਨੰਬਰ ਦਿਨ ਬ ਦਿਨ ਜਿਹੜੇ ਉੱਤੇ ਜਾ ਰਹੇ ਆ। ਕਈ ਕਾਰਨ ਨੇ ਇਹਦੇ, ਪਰ ਇਸ ਵੇਲੇ ਜਿੱਦਾਂ ਜਿੱਦਾਂ ਇਲੈਕਸ਼ਨ ਨੇੜੇ ਆ ਰਹੀ ਹੈ ਤੇ ਜਿੱਦਾਂ ਜਿੱਦਾਂ ਸਾਬਕਾ ਰਾਸ਼ਟਰਪਤੀ ਟਰੰਪ ਗਰਮ ਬਿਆਨ ਦੇ ਰਹੇ ਆ, ਉਸ ਗੱਲ ਨੇ ਰਾਜਨੀਤੀ ਦੇ ਵਿੱਚ, ਅਮਰੀਕਾ ਦੀ ਰਾਜਨੀਤੀ ਦੇ ਵਿੱਚ ਇੱਕ ਤਰੀਕੇ ਦੇ ਨਾਲ ਜਿਹੜੀ ਹਿਲਜੁਲ ਆ ਉਹ ਪੈਦਾ ਕੀਤੀ। ਅਗਲੀ ਗੱਲਬਾਤ ਦੋਸਤੋ ਮੋਟਾਪੇ ਬਾਰੇ, ਉਹ ਵੀ ਅਮਰੀਕਾ ਦੇ ਵਿੱਚ ਤੇ ਬੱਚਿਆਂ ਦੇ ਵਿੱਚ। ਇੱਕ ਨਵੀਂ ਸਟੱਡੀ ਆਈ ਆ, ਉਸ ਸਟੱਡੀ ਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਬਹੁਤ ਖਤਰਨਾਕ ਹੱਦ ਤੱਕ ਮੋਟਾਪਾ ਜਿਹੜਾ ਆ ਉਹ ਬੱਚਿਆਂ ਦੇ ਵਿੱਚ ਤੇ ਜਿਹੜੇ ਨੌਜਵਾਨ ਨੇ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਰੁਝਾਨ ਪੈਦਾ ਕਰ ਰਿਹਾ। ਮੋਟਾਪਾ ਅਮਰੀਕਾ ਦੇ ਵਿੱਚ ਵੱਧਦਾ ਅਸੀਂ ਸਾਰੇ ਜਾਣਦੇ ਹਾਂ, ਪਰ ਬੱਚਿਆਂ ਦੇ ਵਿੱਚ ਜਿਹੜੀ ਚਾਈਲਡਹੁੱਡ ਓਬੈਸਿਟੀ ਆ ਉਹਨੂੰ ਇਹਨਾਂ ਨੇ ਪੋਲ ਦੇ ਵਿੱਚ ਬਹੁਤ ਖਤਰਨਾਕ ਦੱਸਿਆ ਹੈ। ਜਿਹੜਾ ਇਹ ਸਟੱਡੀ ਆਈ ਹੈ ਅਸਲ ਦੇ ਵਿੱਚ ਸਾਹਮਣੇ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਸਰਕਾਰ ਦਾ ਜਿਹੜਾ ਫੂਡ ਪ੍ਰੋਗਰਾਮ ਆ ਉਹਦੇ ਵਿੱਚ ਓਬੈਸਿਟੀ ਰੇਟ ਦੇਖਿਆ ਗਿਆ। ਜਿਹੜੀਆਂ ਪਹਿਲੀਆਂ ਰਿਸਰਚ ਸੀਗੀਆਂ ਉਹਦੇ ਵਿੱਚ ਦੱਸਿਆ ਗਿਆ ਸੀ ਕਿ ਰੇਟ ਜਿਹੜਾ ਮੋਟਾਪੇ ਦੀ ਦਰ ਆ ਥੋੜ੍ਹੀ ਜਿਹੀ ਘਟ ਰਹੀ ਆ, ਦਹਾਕਾ ਕੁ ਪਹਿਲਾਂ ਬੱਚਿਆਂ ਦੇ ਵਿੱਚ ਥੱਲੇ ਨੂੰ ਆਉਣੀ ਸ਼ੁਰੂ ਹੋ ਗਈ ਸੀ, ਪਰ ਹੁਣ ਜਿਹੜੀ ਆ ਅੱਜ ਅਪਡੇਟ ਆਈ ਆ ਸੋਮਵਾਰ ਨੂੰ, ਇਹ ਜਿਹੜਾ ਜਨਰਲ ਪੈਡੀਆਟ੍ਰਿਕਸ ਆ ਇਹਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਰੇਟ ਦੁਬਾਰਾ ਬਾਉਂਸ ਬੈਕ ਕਰ ਰਿਹਾ ਤੇ 2020 ਤੋਂ ਥੋੜ੍ਹਾ ਜਿਹਾ ਉੱਤੇ ਨੂੰ ਚਲੇ ਗਿਆ। ਵੀ ਪਹਿਲਾਂ ਬੱਚਿਆਂ ਦੇ ਵਿੱਚ ਮੋਟਾਪੇ ਦੀ ਸਮੱਸਿਆ ਸੀਗੀ, ਉਹ ਥੱਲੇ ਨੂੰ ਚਲੇ ਗਈ ਸੀ, ਪਰ ਹੁਣ ਦੁਬਾਰਾ ਫੇਰ ਉੱਪਰ ਵੱਲ ਨੂੰ ਜਾ ਰਹੀ ਹੈ ਤੇ ਨੈਸ਼ਨਲ ਡਾਟਾ ਜਿਹੜਾ ਉਹਦੇ ਵਿੱਚ ਇਹਨਾਂ ਨੇ ਚਿੰਤਾ ਪੈਦਾ ਕੀਤੀ ਹੈ। ਦੱਸਿਆ ਜਾ ਰਿਹਾ ਕਿ 2.5% ਸਾਰੇ ਜਿਹੜੇ ਪ੍ਰੀ ਸਕੂਲ ਏਜ ਬੱਚੇ ਆ ਉਹ ਬਹੁਤ ਜ਼ਿਆਦਾ ਓਬੀਸ ਆ, ਮੋਟਾਪੇ ਦਾ ਸ਼ਿਕਾਰ ਆ। ਤੇ ਅਸੀਂ ਉਹ ਕਹਿੰਦੇ ਹੁਣ ਜਿਹੜਾ ਇਹ ਦੁਬਾਰਾ ਅਪਵਰਡ ਟ੍ਰੈਂਡ ਵੱਲ ਨੂੰ ਜਾ ਰਹੇ ਆ। US Center for Disease Control and Prevention ਉਹਨਾਂ ਨੇ ਇਹਦੇ ਦੱਸਿਆ, ਕਹਿੰਦੇ ਅਸੀਂ ਇਹਨਾਂ ਫਾਈਂਡਿੰਗਸ ਦੇ ਆਧਾਰ ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਜਿਹੜੇ ਬੱਚੇ 2 ਤੋਂ 4 ਸਾਲ ਦੇ ਵਿੱਚ ਆ ਜਿਹੜੇ ਇਹਨਾਂ ਦੇ ਉੱਤੇ ਸਟੱਡੀ ਕੀਤੀ ਗਈ ਆ, ਜਿਹੜੇ ਇਸ ਵੂਮਨ ਇਨਫੈਂਟ ਚਿਲਡਰਨ ਪ੍ਰੋਗਰਾਮ ਦੇ ਵਿੱਚ ਹੈਗੇ ਆ, ਜਿਹਨੂੰ ਹੈਲਦੀ ਫੂਡ ਦਿੱਤਾ ਜਾਂਦਾ ਆ ਪ੍ਰੀ ਸਕੂਲ ਏਜ ਬੱਚੇ ਤੇ ਲੋ ਇਨਕਮ ਫੈਮਿਲੀਜ਼ ਦੇ ਵਿੱਚ, ਉਹਨਾਂ ਦਾ ਵੇਟ ਕੀਤਾ ਗਿਆ, ਉਹਨਾਂ ਦੀ ਮੈਜਰਮੈਂਟ ਪੂਰੀ ਦੀ ਪੂਰੀ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਦੇਖਿਆ ਗਿਆ ਕਿ 2.1% ਬੱਚੇ ਇਸ ਪ੍ਰੋਗਰਾਮ ਦੇ ਵਿੱਚ ਸਵੀਅਰਲੀ ਓਬੀਸ ਸੀਗੇ 2010 ਦੇ ਵਿੱਚ। 6 ਸਾਲ ਬਾਅਦ ਜਦੋਂ ਫੇਰ ਦੇਖਿਆ ਗਿਆ ਤਾਂ ਰੇਟ ਡ੍ਰੌਪ ਕਰਕੇ 2.1 ਤੋਂ 1.8 ਰਹਿ ਗਿਆ, ਪਰ 2020 ਦੇ ਵਿੱਚ ਦੁਬਾਰਾ 2 ਦੇ ਉੱਤੇ ਆ ਗਿਆ। ਮਤਲਬ ਇਹ ਆ, ਜਦੋਂ ਨੂੰ 2% ਨੂੰ ਟਰਾਂਸਲੇਟ ਕਰਕੇ ਦੇਖਦੇ ਹਾਂ ਤੇ 33,000 ਤੋਂ ਜ਼ਿਆਦਾ ਗਿਣਤੀ ਹੋ ਜਾਂਦੀ ਹੈ ਜਿਹੜੀ ਇਹਦੇ 1.6 ਮਿਲੀਅਨ ਬੱਚੇ ਹੈਗੇ ਆ ਇਹਦੇ WIC programme ਦੇ ਵਿੱਚ, ਉਹਦੇ ਵਿੱਚ। ਸੋ ਇਸ ਚੀਜ਼ ਨੇ ਇੱਕ ਬਹੁਤ ਵੱਡੀ ਚਿੰਤਾ ਇਸ ਵੇਲੇ ਅਮਰੀਕਾ ਦੇ ਵਿੱਚ ਪੈਦਾ ਕੀਤੀ ਆ। ਮੰਨਿਆ ਜਾਂਦਾ ਕਿ ਜਿਹੜੀ ਚਾਈਲਡਹੁੱਡ ਓਬੈਸਿਟੀ ਹੈ, ਐਸੇ ਤਰ੍ਹਾਂ ਫਿਰ ਅਡਲਟਹੁੱਡ ਦੇ ਵਿੱਚ ਚਲੇ ਜਾਂਦੀ। ਬਚਪਨ ਦੇ ਵਿੱਚ ਜਿਹੜਾ ਬੱਚਾ ਮੋਟਾਪੇ ਦਾ ਸ਼ਿਕਾਰ ਹੋ ਗਿਆ, ਉਹ ਫਿਰ ਸਾਰੀ ਉਮਰ ਹੀ ਉਹਦੇ ਨਾਲ ਜੂਝਦਾ ਰਹਿੰਦਾ। ਇਹ ਬਹੁਤ ਇੱਕ ਸੀਰੀਅਸ ਪ੍ਰੋਬਲਮ ਆ, ਰਿਸਕ ਆ ਬੱਚੇ ਦੀ ਸਿਹਤ ਨੂੰ ਤੇ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ। 19.7% ਓਬੈਸਿਟੀ ਅਮਰੀਕਾ ਦੇ ਵਿੱਚ ਦੱਸਦੇ ਆ ਤੇ ਮਤਲਬ 14.7 ਮਿਲੀਅਨ ਬੱਚੇ ਤੇ ਅਡੋਲਸੈਂਟ ਇਹਦਾ ਸ਼ਿਕਾਰ ਨੇ, ਜਿਹੜੀ ਵੱਖ-ਵੱਖ ਏਜ ਗਰੁੱਪ ਦੇ ਵਿੱਚ। ਤੇ ਇਹ ਜਿਹੜੀ ਆ ਵੱਡੀ ਇਸ ਵੇਲੇ ਚਿੰਤਾ, ਔਰ ਜਿਹੜੀਆਂ ਉਹਦੇ ਵਿੱਚ ਓਬੈਸਿਟੀ ਦੇ ਨਾਲ ਅੱਗਿਓਂ ਪ੍ਰੋਬਲਮਸ ਆਉਂਦੀਆਂ, ਚਾਹੇ ਹਾਈ ਬੀਪੀ ਆ, ਹਾਈ ਕੋਲੇਸਟ੍ਰੋਲ ਆ, ਟਾਈਪ 2 ਡਾਇਬਟੀਜ਼ ਆ, ਬਰੀਥਿੰਗ ਪ੍ਰੋਬਲਮਸ ਆ, ਐਸਥਮਾ ਆ, ਸਲੀਪ ਐਪਨੀਆ ਆ, ਜੁਆਇੰਟ ਪ੍ਰੋਬਲਮ ਆ, ਉਹ ਸਾਰੀਆਂ ਇਸ ਮੋਟਾਪੇ ਦੇ ਨਾਲ ਜਿਹੜੀਆਂ ਜੁੜੀਆਂ ਦੱਸੀਆਂ ਜਾ ਰਹੀਆਂ। ਅਗਲੀ ਗੱਲਬਾਤ ਦੋਸਤੋ ਮਹਿੰਗਾਈ ਦੇ ਬਾਰੇ। ਅਮਰੀਕਾ ਦੇ ਵਿੱਚ ਅਰਥਚਾਰੇ ਦੀ ਕੀ ਹਾਲਤ ਆ? ਪੈਂਡੈਮਿਕ ਤੋਂ ਬਾਅਦ ਇੱਕ ਗੱਲਬਾਤ ਚੱਲੀ ਸੀ, ਜਾਂ ਲਗਾਤਾਰ ਬਹੁਤ ਸਮਾਂ ਗੱਲਬਾਤ ਚੱਲਦੀ ਰਹੀ ਕਿ ਅਮਰੀਕਾ ਦੇ ਵਿੱਚ ਆਰਥਿਕ ਮੰਦਵਾੜਾ ਆ ਜਾਣਾ, ਰਿਸੈਸ਼ਨ ਆ ਜਾਣਾ। ਕੁਝ ਕਹਿੰਦੇ ਸੀ ਅਸੀਂ ਰਿਸੈਸ਼ਨ ਦੇ ਵਿੱਚੋਂ ਲੰਘ ਰਹੇ ਹਾਂ। ਹੁਣ ਇੱਕ ਵਾਰ ਫਿਰ ਇਹ ਸਵਾਲ ਜਿਹੜਾ ਪੈਦਾ ਹੋ ਰਿਹਾ ਕਿ ਕੀ ਅਮਰੀਕਾ ਉਸ ਰਿਸੈਸ਼ਨ ਦੇ ਡਰ ਦੇ ਵਿੱਚੋਂ ਨਿਕਲ ਚੁੱਕਾ ਜਾਂ ਰਿਸੈਸ਼ਨ ਦਾ ਡਰ ਉਸੇ ਤਰ੍ਹਾਂ ਹੀ ਹੈਗਾ ਆ, ਜਾਂ ਸੱਚਮੁੱਚ ਜਿਹੜਾ ਰਿਸੈਸ਼ਨ ਆ ਉਹ ਆ ਸਕਦਾ ਹੈ। 2 ਸਾਲ ਦਾ ਲਗਾਤਾਰ ਪ੍ਰੈਸ਼ਰ ਹਰ ਇੱਕ ਚੀਜ਼ ਦੇ ਉੱਤੇ ਤੇ ਜਿਹੜੀ ਅਸਮਾਨ ਛੂੰਹਦੀ ਮਹਿੰਗਾਈ ਆ, ਉਹਦੇ ਉੱਤੋਂ ਬਾਅਦ ਹੁਣ ਇੱਕ ਵਾਰੀ ਜਿਹੜਾ ਫੈਡਰਲ ਰਿਜ਼ਰਵ ਆ, ਉਹਨਾਂ ਨੂੰ ਫਿਰ ਪੁੱਛਿਆ ਗਿਆ ਕਿ ਜਿਹੜਾ ਕੀ ਹੁਣ ਇਸ ਵੇਲੇ ਕੀ ਸਥਿਤੀ ਆ, ਤੇ ਕਿਹਾ ਜਾ ਰਿਹਾ ਕਿ ਇਸ ਵੇਲੇ ਜਿਹੜਾ ਫੈਡਰਲ ਰਿਜ਼ਰਵ ਆ, ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਇਸ ਇਨਫਲੇਸ਼ਨ ਨੂੰ ਕਾਬੂ ਕਰ ਲਿਆ, ਮਹਿੰਗਾਈ ਨੂੰ, ਤੇ ਹੁਣ ਰਿਸੈਸ਼ਨ ਦਾ ਡਰ ਜੇ ਨਾ ਨਹੀਂ ਹੋਇਆ ਤਾਂ ਘਟ ਬਹੁਤ ਗਿਆ ਅਮਰੀਕਾ ਦੇ ਵਿੱਚ। ਇਹ ਗੱਲਬਾਤ ਉਹਨਾਂ ਨੇ ਜਿਹੜੀ ਦੱਸੀ ਹੈ ਤੇ ਇਹ ਜਿਹੜੀਆਂ ਮਤਲਬ ਜਿਹੜੇ ਅਫੀਸ਼ੀਅਲੀ ਇਹ ਗੱਲਬਾਤ ਦੱਸੀ ਜਾ ਰਹੀ ਹੈ ਕਿ ਅਸੀਂ ਇਸ ਗੱਲਬਾਤ ਦੇ ਡਰ ਚੋਂ ਬਾਹਰ ਆ ਗਏ ਹਾਂ, ਕਿਉਂਕਿ ਮਹਿੰਗਾਈ ਪਿਛਲੇ ਸਮੇਂ ਦੇ ਵਿੱਚ ਜਿਹੜੀ ਉਹ ਥੱਲੇ ਆ ਗਈ। 2023 ਦੇ ਵਿੱਚ ਕਿਹਾ ਇਹ ਜਾ ਰਿਹਾ ਸੀ ਕਿ ਜਿਹੜੀ ਮਹਿੰਗਾਈ ਦੇ ਉੱਤੇ ਜਿੱਤ ਪ੍ਰਾਪਤ ਕਰਨ ਦੀ ਇੱਕ ਤਰੀਕੇ ਦੇ ਨਾਲ ਅਨਾਉਂਸਮੈਂਟ ਜਾਂ ਉਧਰਲੇ ਪਾਸੇ ਮਿਡਲ ਈਸਟ ਤੋਂ ਲੈ ਕੇ ਜਿਹੜਾ ਚਾਈਨਾ ਤੱਕ ਇਕਨੋਮਿਕ ਸਲੋ ਡਾਊਨ ਹੋਇਆ ਸੀ, ਉਹਨੇ ਅਮਰੀਕਾ ਨੂੰ ਅਪਸੈਟ ਕਰ ਦਿੱਤਾ ਸੀ, ਜਿਹਦਾ ਅਸਰ ਅਮਰੀਕਾ ਦੇ ਉੱਤੇ ਵੀ ਪਿਆ। ਅਮਰੀਕਾ ਦੇ ਵਿੱਚ ਰੈਂਟ, ਗਰੋਸਰੀ ਤੇ ਦੂਜੀਆਂ ਸਾਰੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਸੀ, ਉਹ ਪ੍ਰੀ ਪੈਂਡੈਮਿਕ ਲੈਵਲ ਤੱਕ ਨਹੀਂ ਗਈਆਂ, ਸਗੋਂ ਲਗਾਤਾਰ ਉੱਤੇ ਰਹੀਆਂ। ਜਿਹੜਾ ਵਾਈਟ ਹਾਊਸ ਸੀ, ਉਹ ਕੋਸ਼ਿਸ਼ ਕਰ ਰਿਹਾ ਸੀ ਇਹਨੂੰ ਠੀਕ ਠਾਕ ਕਰਨ ਦੀ। ਹੁਣ ਜਦੋਂ ਜਿਹੜਾ ਆਹ ਸਾਲ ਦਾ ਅੰਤ ਆ ਚੁੱਕਾ ਆ, ਤਾਂ ਇਹਦੇ ਉੱਤੇ ਜਦੋਂ ਅਸੀਂ ਦੇਖਦੇ ਹਾਂ ਕਿ ਇਨਫਲੇਸ਼ਨ 3.1% ਦੇ ਉੱਤੇ ਪਹੁੰਚ ਗਈ ਆ ਤੇ ਜਿਹੜੀ ਕਿਸੇ ਵੇਲੇ 9.1% ਦੱਸੀ ਜਾਂਦੀ ਸੀ, ਤਾਂ ਇਹ ਕਿਹਾ ਜਾ ਰਿਹਾ ਕਿ ਹੁਣ ਅਮਰੀਕਾ ਦੇ ਵਿੱਚ ਜਿਹੜੇ ਮਾਹਰ ਆ, ਉਹ ਇਸ ਵੇਲੇ ਡਿਸਕਸ ਕਰ ਰਹੇ ਆ ਜਾਂ ਗੱਲਾਂ ਬਾਤਾਂ ਕਰ ਰਹੇ ਆ ਕਿ ਇਹ ਬਹੁਤ ਥੱਲੇ ਤੱਕ ਜਾ ਚੁੱਕੇ ਆ ਤੇ ਹੁਣ ਇਸ ਗੱਲ ਦੇ ਜਿਹੜੇ ਚਾਂਸਸ ਨੇ ਉਹ ਬਹੁਤ ਘਟ ਗਏ ਆ ਕਿ ਅਮਰੀਕਾ ਦੇ ਵਿੱਚ ਕਿਸੇ ਤਰ੍ਹਾਂ ਦਾ ਆਰਥਿਕ ਮੰਦਵਾੜਾ ਜਾਂ ਰਿਸੈਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਆਏਗਾ। ਫੈਡਰਲ ਰਿਜ਼ਰਵ ਨੇ ਲਗਾਤਾਰ ਰੇਟ ਵਧਾ ਕੇ ਉਹਦੇ ਤੋਂ ਬਾਅਦ ਹੁਣ ਤਿੰਨ ਵਾਰੀ ਆਪਣੇ ਇੰਟਰਸਟ ਰੇਟ ਉੱਥੇ ਹੀ ਰੱਖ ਕੇ ਮਹਿੰਗਾਈ ਨੂੰ ਕਾਬੂ ਦੇ ਵਿੱਚ ਵੀ ਕਰ ਲਿਆ ਤੇ ਇਹਦੇ ਨਾਲ ਨਾਲ ਹੀ ਇਹ ਰਿਸੈਸ਼ਨ ਦੇ ਵਿੱਚ ਜਾਣ ਤੋਂ ਵੀ ਬਚ ਗਏ। ਅਗਲੀ ਗੱਲਬਾਤ ਇੱਕ ਜਿਹੜੀ 241 ਨੋਰੋ ਵਾਇਰਸ ਦਾ ਕੇਸ ਨਾਰਥ ਕੈਰੋਲੀਨਾ ਰਿਲੇ ਦੇ ਵਿੱਚ ਦੇਖਿਆ ਜਾ ਰਿਹਾ ਹੈ। ਸੁਸ਼ੀ ਰੈਸਟੋਰੈਂਟ, ਜਿਹਦੇ ਵਿੱਚ ਇੱਕ ਜਿਹੜਾ ਲਾਸੂਟ ਕਿਹਾ ਜਾ ਰਿਹਾ ਕਿ ਇਹ ਜਾਂ ਉਹਦੇ 'ਚ ਇਹ ਵੀ ਕਿਹਾ ਜਾ ਰਿਹਾ, ਇੱਕ ਜਿਹੜਾ ਲਾੜਾ ਆ ਉਹ ਵੀ ਕਲੇਮ ਕਰ ਰਿਹਾ ਵੀ ਮੈਂ ਵਿਆਹ ਤੋਂ ਪਹਿਲਾਂ ਇੱਥੋਂ ਖਾਣਾ ਖਾ ਕੇ ਬਿਮਾਰ ਹੋ ਗਿਆ ਨੋਰੋ ਵਾਇਰਸ ਦੇ ਨਾਲ। 241 ਕੇਸ ਹੁਣ ਤੱਕ ਨੋਰੋ ਵਾਇਰਸ ਦੇ। ਇਹਨੂੰ ਸੁਸ਼ੀ 9 ਰੈਸਟੋਰੈਂਟ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਹੈਲਥ ਡਿਪਾਰਟਮੈਂਟ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ, ਨੋਰੋ ਵਾਇਰਸ, ਜਿਹਨੂੰ ਆਮ ਤੌਰ ਦੇ ਉੱਤੇ ਸਟਮਕ ਫਲੂ ਵੀ ਕਹਿੰਦੇ ਆ ਜਾਂ ਸਟਮਕ ਬੱਗ ਵੀ ਕਹਿੰਦੇ ਆ, ਇੱਕ ਬਹੁਤ ਕੰਟੇਜੀਅਸ ਵਾਇਰਸ ਆ। ਇਹਦੇ ਨਾਲ ਹੁੰਦਾ ਕੀ ਹੈ ਕਿ ਇਨਫਲੇਮੇਸ਼ਨ ਹੋ ਜਾਂਦੀ ਸਟਮਕ ਦੇ ਵਿੱਚ ਜਾਂ ਇੰਟੈਸਟਾਈਨ ਦੇ ਵਿੱਚ, ਮਤਲਬ ਤੁਹਾਡਾ ਖਾਣ ਵਾਲਾ ਪ੍ਰਬੰਧ ਸਾਰਾ ਵਿਗੜ ਜਾਂਦਾ ਤੇ ਉਹਦੇ ਤੋਂ ਬਾਅਦ ਡਾਇਰੀਆ ਹੋ ਜਾਂਦਾ ਤੇ ਵੋਮਿਟਿੰਗ ਜਿਹੜੀ ਆ ਸ਼ੁਰੂ ਹੋ ਜਾਂਦੀ ਹੈ, ਜਿਹੜੀ Center for Disease Control Prevention ਆ ਉਹਨਾਂ ਦੇ ਕਹਿਣ ਅਨੁਸਾਰ। ਲੋਕ ਜਿਹੜੇ ਇਸ ਇਲਨੈਸ ਹੁੰਦੀ ਆ ਜਿਨ੍ਹਾਂ ਦੇ ਨਾਲ ਔਰ ਇੱਕ ਦੂਜੇ ਦੇ ਕੰਟੈਕਟ ਦੇ ਵਿੱਚ ਆਉਂਦੇ ਆ, ਇਨਫੈਕਟਡ ਮਤਲਬ ਬੰਦੇ ਦੇ ਨਾਲ ਦੂਜਾ ਜਿਹੜਾ ਹੈਲਦੀ ਹੈਗਾ ਉਹ ਕੰਟੈਕਟ ਵਿੱਚ ਆ ਜਾਂਦਾ ਤੇ ਉਹਦੇ ਨਾਲ ਇਹ ਹੋ ਜਾਂਦੀ, ਜਾਂ ਕੰਟੈਮੀਨੇਟਡ ਫੂਡ ਖਾ ਲਓ ਤੇ ਜਾਂ ਕੋਈ ਕੰਟੈਮੀਨੇਟਡ ਸਰਫੇਸ ਨੂੰ ਟੱਚ ਕਰਦੇ ਹੋ, ਫਿਰ ਵੀ ਇਹ ਵਾਇਰਸ ਫੈਲ ਜਾਂਦਾ ਹੈ। ਲਾਸੂਟ ਜਿਹੜਾ ਫਰਾਈਡੇ ਫਾਈਲ ਕੀਤਾ ਗਿਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇਹ ਫੈਮਿਲੀ ਨੇ ਇਸ ਰੈਸਟੋਰੈਂਟ ਦੇ ਵਿੱਚ 29 ਨਵੰਬਰ ਨੂੰ ਖਾਣਾ ਖਾਧਾ ਸੀ ਤੇ ਉਹਦੇ ਤੋਂ ਬਾਅਦ ਉਹ ਬਿਮਾਰ ਹੋ ਗਏ ਅਗਲੇ ਦਿਨ ਹੀ। Nausea, vomiting, stomach cramping, muscle ache, fatigue ਹੋ ਗਈ, ਸਿਰ ਦੁਖਣ ਲੱਗ ਪਿਆ, ਢਿੱਡ ਦੇ ਵਿੱਚ ਦਰਦ ਹੋਣ ਲੱਗ ਪਿਆ ਤੇ ਡੀਹਾਈਡਰੇਸ਼ਨ ਹੋ ਗਈ। ਸੋ ਲੰਬੇ ਸਮੇਂ ਦੇ ਡਿਕਲਾਈਨ ਤੋਂ ਬਾਅਦ ਜਿਹੜਾ ਇਹਦਾ ਨੋਰੋ ਵਾਇਰਸ ਆ, ਇਹ ਕਰੂਜ਼ ਸ਼ਿਪ ਦੇ ਉੱਤੇ ਖਾਸ ਕਰ ਵਧਿਆ ਆ। ਸੋ ਉਹ ਦੱਸਦੇ ਆ ਕਿ ਜਿਹੜੇ ਇਹਦੇ ਸਿੰਪਟਮਸ ਆ ਉਹ ਕਾਫੀ, ਇਹ ਜਿਹੜੇ ਦੱਸੇ ਜਾ ਰਹੇ ਕਿ ਇਹਨਾਂ ਦੇ ਸਿੰਪਟਮਸ ਆ ਕਾਫੀ ਜ਼ਿਆਦਾ ਹੋ ਗਏ ਤੇ ਫਿਰ ਉਹਨਾਂ ਦਾ ਵੈਡਿੰਗ ਵੀਕਐਂਡ ਸੀਗਾ, ਉਹਦੇ ਵਿੱਚ ਵੀ ਫਿਰ ਅਰਜੈਂਟ ਕੇਅਰ ਚਾਹੀਦੀ ਸੀ, ਐਮਰਜੈਂਸੀ ਰੂਮ ਦੇ ਵਿੱਚ ਗਏ, ਕਈ ਉਹਨਾਂ ਨੂੰ ਉਹ ਆਈਵੀ ਦੇ ਬੈਗ ਲਾਉਣੇ ਪਏ ਕਿਉਂਕਿ ਡੀਹਾਈਡਰੇਸ਼ਨ ਹੋ ਗਈ ਸੀ। ਇਹ ਵੀ ਲਾਸੂਟ ਦੇ ਵਿੱਚ ਕਿਹਾ ਗਿਆ ਆ। ਤੇ ਹੁਣ ਉਹਨਾਂ ਨੇ ਕਿਹਾ ਵੀ ਡੈਮੇਜ ਸਾਡਾ $25,000 ਦਾ ਹੋਇਆ, ਜਿਹਦੇ ਵਿੱਚ wages, medical expenses, travel expenses ਤੇ ਹੋਰ ਸਾਰਾ ਕੁਝ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕੀਤਾ ਹੈ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਹੁੰਦਾ ਆ, ਕੀ ਇਸ ਕੇਸ ਦਾ ਫੈਸਲਾ ਹੁੰਦਾ ਆ। ਤੇ ਪਰ ਇਸ ਕੇਸ ਨੇ ਜਿਹੜੇ 241 ਕੇਸ ਸੀਗੇ ਜਿਹੜੇ ਇਕੱਠੇ ਹੋਏ ਆ, ਉਹਨਾਂ ਦੇ ਵਿੱਚੋਂ 170 ਨੂੰ ਇੰਟਰਵਿਊ ਕਰਕੇ ਪੁੱਛਿਆ ਗਿਆ ਤੇ ਉਹਨਾਂ ਦੇ ਜਿਹੜੇ ਸਟੂਲ ਸੈਂਪਲ ਤੇ ਹੋਰ ਸਾਰਾ ਕੁਝ ਟੈਸਟ ਕੀਤਾ ਗਿਆ ਵੀ ਅਸਲ ਦੇ ਵਿੱਚ ਇਹਨਾਂ ਨੂੰ ਵਾਇਰਸ ਹੋਇਆ ਕਿਸ ਤਰ੍ਹਾਂ ਆ। ਨੋਰੋ ਵਾਇਰਸ ਬਹੁਤ ਇੱਕ ਤੇਜ਼ੀ ਨਾਲ ਫੈਲਣ ਵਾਲਾ ਹੈਗਾ ਆ, ਜਿਹੜਾ ਕਿ ਸਾਡੇ ਜਦੋਂ ਜਿਹੜਾ ਮਲ ਮੂਤਰ ਆ ਉਹਦੇ ਤਹਿਤ ਇਹ ਜ਼ਿਆਦਾ ਜਾਂ ਕੰਟੈਮੀਨੇਟਡ ਫੂਡ ਦੇ ਤਹਿਤ ਫੈਲ ਜਾਂਦਾ ਆ। ਕੰਟੇਜੀਅਸ ਬਹੁਤ ਆ, ਇੱਕ ਜਣੇ ਨੂੰ ਹੋ ਗਿਆ ਦੂਜੇ ਜਣੇ ਨੂੰ ਉਸੇ ਵੇਲੇ ਹੋ ਜਾਂਦਾ। ਇਹਦੇ ਜਿਹੜੇ ਸਿੰਪਟਮਸ ਨੇ ਉਹਨਾਂ ਦੇ ਵਿੱਚ ਨੌਜ਼ੀਆ, ਵੋਮਟਿੰਗ, ਡਾਇਰੀਆ ਤੇ ਜਿਹੜਾ ਢਿੱਡ ਦਾ ਦੁਖਣਾ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਇਨਕਿਊਬੇਸ਼ਨ ਪੀਰੀਅਡ ਇਹਦਾ ਦੱਸਿਆ ਜਾ ਰਿਹਾ ਕਿ ਟਿਪੀਕਲੀ 12 ਤੋਂ 48 ਘੰਟੇ ਹੁੰਦਾ ਜਦੋਂ ਤੁਸੀਂ ਐਕਸਪੋਜ਼ ਉਹਨੂੰ ਕਰ ਜਾਂਦੇ ਆ। ਆਊਟਬ੍ਰੇਕਸ ਇਹਦੀਆਂ ਆਮ ਹੀ ਹੁੰਦੀਆਂ ਉਹਨਾਂ ਥਾਵਾਂ ਦੇ ਉੱਤੇ ਜਿਹੜੇ ਕੁਆਟਰ ਜਿੱਥੇ ਕਰੂਜ਼ ਸ਼ਿਪ ਹੋਣ ਨੇੜੇ, ਸਕੂਲ, ਨਰਸਿੰਗ ਹੋਮ ਜਾਂ ਹੌਸਪੀਟਲਸ ਹੋਣ, ਉਹਨਾਂ ਦੇ ਨੇੜੇ ਤੇੜੇ ਇਹ ਜ਼ਿਆਦਾ ਹੋ ਜਾਂਦਾ ਤੇ ਕਈ ਵਾਰੀ ਸੀਜ਼ਨਲੀ ਵੀ ਇਹ ਵਾਇਰਸ ਫੈਲ ਸਕਦਾ ਹੈ। ਦੋਸਤੋ, ਅਗਲੀ ਗੱਲਬਾਤ ਕਿ ਅਮਰੀਕਾ ਦੇ ਵਿੱਚ ਕਈ ਸੈਂਕੜੇ ਜਿਹੜੀਆਂ ਸਿਨੇਗੋਗਸ ਨੇ ਜਾਂ ਜਿਊਸ਼ ਇੰਸਟੀਟਿਊਸ਼ਨਸ ਨੇ ਅਮਰੀਕਾ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਈਮੇਲ ਰਾਹੀਂ ਆ ਪਿਛਲੇ ਵੀਕਐਂਡ ਦੇ ਉੱਤੇ। ਜਿਹੜਾ ਲਗਾਤਾਰ ਇਹ ਧਮਕੀਆਂ ਪਿਛਲੇ ਸਮੇਂ ਦੇ ਵਿੱਚ ਵੀ ਮਿਲਦੀਆਂ ਰਹੀਆਂ ਤੇ ਹੁਣ ਇਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਸਿਕਿਉਰ ਕਮਿਊਨਿਟੀ ਨੈਟਵਰਕ ਜਿਹੜਾ ਕੋਆਰਡੀਨੇਟ ਕਰਦਾ ਸਿਕਿਉਰਿਟੀ ਇਸ ਜਿਊਇਸ਼ ਇੰਸਟੀਟਿਊਸ਼ਨਸ ਦੀ ਪੂਰੇ ਦੇਸ਼ ਦੇ ਵਿੱਚ, ਕਿਉਂਕਿ ਇਜ਼ਰਾਈਲ ਤੇ ਹਮਾਸ ਦਾ ਜਿਹੜਾ ਰੌਲਾ ਗੋਲਾ ਜਦੋਂ ਦਾ ਉੱਧਰਲੇ ਪਾਸੇ ਜਿਹੜਾ ਕਨਫਲਿਕਟ ਵਧਿਆ ਆ ਤੇ ਇੱਥੇ ਖਤਰੇ ਵੱਖਰੇ ਵੱਖਰੇ ਤਰ੍ਹਾਂ ਦੇ ਅਮਰੀਕਾ ਦੇ ਵਿੱਚ ਵੀ ਵੱਧ ਗਏ ਆ। ਜਿਹੜੇ ਜਿਊਇਸ਼ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਵਿੱਚ ਹੁਣ ਐਤਵਾਰ ਨੂੰ ਦੱਸਿਆ ਜਾ ਰਿਹਾ ਕਿ 199 ਥ੍ਰੈਟਸ ਜਿਹੜੇ ਆ ਪਿਛਲੇ 24 ਘੰਟਿਆਂ ਦੇ ਵਿੱਚ ਉਹਨਾਂ ਦੇ ਦੱਸਣ ਅਨੁਸਾਰ ਸੀਗੇ, ਜਿਨ੍ਹਾਂ ਦੇ ਵਿੱਚੋਂ 100 ਇਕੱਲੇ ਕੈਲੀਫੋਰਨੀਆ 'ਚ ਸੀ, 62 ਐਰੀਜ਼ੋਨਾ 'ਚ ਸੀਗੇ। ਸਿਨੀਗੋਗਸ ਨੂੰ ਘੱਟੋ ਘੱਟ 17 ਤੋਂ ਜ਼ਿਆਦਾ ਸਟੇਟਾਂ ਦੇ ਵਿੱਚ, ਵਾਸ਼ਿੰਗਟਨ DC ਵੀ ਜਿਹਦੇ ਵਿੱਚ ਇਨਕਲੂਡ ਆ, ਉਹਨਾਂ ਦੇ ਉੱਤੇ ਇਹਦਾ ਅਸਰ ਪਿਆ, ਜਿਹੜੀਆਂ ਮੀਡੀਆ ਰਿਪੋਰਟਸ ਦੱਸ ਰਹੀਆਂ। ਹੁਣ ਹਾਲਾਂਕਿ ਇਹ ਕੋਈ ਵੀ ਖਤਰਾ ਕ੍ਰੈਡੀਬਲ ਨਹੀਂ ਸੀ, ਲੋਕਲ ਜਿਹੜੀਆਂ ਇਨਵੈਸਟੀਗੇਸ਼ਨਸ ਕੀਤੀਆਂ ਆ, ਪਰ ਡਿਸਟਰਪਸ਼ਨ ਇਹਨਾਂ ਦੇ ਨਾਲ ਬਹੁਤ ਵੱਡੀ ਹੋ ਗਈ।
ਕੋਲੋਰਾਡੋ ਦੇ ਵਿੱਚ ਸਿਨੇਗੋਗ ਨੂੰ ਇਵੈਕੂਏਟ ਕਰਨਾ ਪਿਆ ਸਵੇਰੇ, ਜਦੋਂ ਉਹ ਆਪਣਾ ਉੱਥੇ ਕਰ ਰਹੇ ਸੀ ਸਾਰਾ ਕੁਝ। ਤੇ ਫਿਰ ਕਈ ਥਾਵਾਂ ਦੇ ਉੱਤੇ, ਮੈਸਾਚਿਊਸੀ ਦੇ ਵਿੱਚ ਇਸੇ ਤਰ੍ਹਾਂ ਹੀ ਉਹਨਾਂ ਨੂੰ ਜਿਹੜਾ ਰਿਲੀਜੀਅਸ ਸਕੂਲ ਸੀ ਉਹ ਕੈਂਸਲ ਕਰਨਾ ਪਿਆ। ਉਹਨਾਂ ਨੇ ਧਮਕੀ ਦਿੱਤੀ ਹੈ, ਧਮਕੀਆਂ ਧਮਕੀਆਂ ਹੀ ਸੀਗੀਆਂ, ਕੋਈ ਇਦਾਂ ਦਾ ਖਤਰਾ ਨਹੀਂ ਸੀ, ਪਰ ਫਿਰ ਵੀ ਬਚਾਅ ਦੇ ਲਈ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਬਹੁਤ ਕੁਝ ਜਿਹੜਾ ਕਰਨਾ ਪਿਆ। ਤੇ ਇਹ ਇੱਕ ਜਿਹੜਾ ਨਵਾਂ ਖਤਰਾ ਸੀ ਅਮਰੀਕਾ ਦੇ ਵਿੱਚ ਸਾਹਮਣੇ ਆਇਆ ਆ, ਜਿਹੜਾ ਕਿ ਇਹਨਾਂ ਸਿਨੇਗੋਗਸ ਦੇ ਉੱਤੇ ਖਾਸ ਤੌਰ ਤੇ ਬੰਬ ਨਾਲ ਉਡਾਉਣ ਦੀਆਂ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਸਟੇਟਾਂ ਦੇ ਵਿੱਚ ਆਈਆਂ ਆ। ਤੇ ਪੂਰਾ ਇੱਕ ਨੇਸ਼ਨ ਵਾਈਡ ਹੀ ਟ੍ਰੈਂਡ ਜਿਹੜਾ ਇਸ ਚੀਜ਼ ਦਾ ਆ ਰਿਹਾ ਹੈ। ਤੇ Jewish Federation of Northern New Jersey ਕਹਿ ਰਿਹਾ ਕਿ ਸਾਨੂੰ ਇਹਦਾ ਭਵਿੱਖ ਇੱਥੇ ਦਿਸ ਰਿਹਾ ਕਿ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਰ ਸਾਹਮਣੇ ਆਉਣਗੀਆਂ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।